ਵੈਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਕਿੱਦਾਂ ਤੁਹਾਨੂੰ ਇੱਕ ਸਹੀ ਬੈਂਕ ਅਕਾਊਂਟ ਖੁਲ੍ਹਾਉਣਾ ਚਾਹੀਦਾ ਵਾ। ਤੁਹਾਡੇ ਪ੍ਰੋਫੈਸ਼ਨ ਦੇ ਅਕੋਰਡਿੰਗ, ਤੁਹਾਡੇ ਕਿੱਤੇ ਦੇ ਅਕੋਰਡਿੰਗ ਕਿਹੜਾ ਬੈਂਕ ਅਕਾਊਂਟ ਤੁਹਾਨੂੰ ਖੁਲ੍ਹਾਉਣਾ ਚਾਹੀਦਾ ਤੇ ਬੈਂਕ ਦੇ ਵਿੱਚ ਕਿੰਨੇ ਤਰ੍ਹਾਂ ਦੇ ਅਕਾਊਂਟ ਹੁੰਦੇ ਆ। ਉਸ ਅਕਾਊਂਟਸ ਨੂੰ ਤੁਹਾਡੇ ਪ੍ਰੋਫੈਸ਼ਨ ਦੇ ਅਕੋਰਡਿੰਗ ਤੇ ਤੁਹਾਡੇ ਕੰਮ ਦੇ ਅਕੋਰਡਿੰਗ ਵੰਡਿਆ ਹੁੰਦਾ ਵਾ। ਅਗਰ ਤੁਸੀਂ ਇੱਕ ਆਮ EMPLOYEE ਹੋ, ਤੁਸੀਂ ਕਿਤੇ ਕੰਮ ਕਰਦੇ ਹੋ, ਕਿਸੇ ਦੇ ਅੰਡਰ ਕੰਮ ਕਰਦੇ ਹੋ, ਤੁਸੀਂ ਇੱਕ ਵਰਕਰ ਹੋ ਜਾਂ ਫਿਰ ਤੁਸੀਂ ਇੱਕ ਸਟੂਡੈਂਟ ਹੋ ਜਾਂ ਫਿਰ ਤੁਸੀਂ ਇੱਕ ਘਰੇਲੂ ਇਨਸਾਨ ਹੋ, ਤਾਂ ਤੁਸੀਂ ਆਪਣਾ ਖਾਤਾ Saving Account ਦੇ ਵਿੱਚ ਖੁਲ੍ਹਾਉਂਦੇ ਹੋ। Saving Account ਮਤਲਬ ਜਿੱਥੇ ਤੁਸੀਂ ਆਪਣੇ ਪੈਸੇ ਨੂੰ ਬਚਾ ਕੇ ਰੱਖਦੇ ਹੋ ਤੇ ਕੁਝ ਕੁ ਟਾਈਮ ਪੀਰੀਅਡ ਦੇ ਬਾਅਦ ਤੁਹਾਨੂੰ ਤੁਹਾਡੇ ਪੈਸੇ ਤੇ ਇੱਕ ਇੰਟਰਸਟ ਰੇਟ ਮਿਲਦਾ ਵਾ। ਮੰਨ ਲਓ ਤੁਸੀਂ ਕਿਸੇ ਬੈਂਕ ਦੇ ਵਿੱਚ Saving Account ਖੁਲਾਇਆ ਤੇ ਤੁਹਾਨੂੰ Saving Account ਤੇ ਚਾਰ ਪਰਸੈਂਟ ਦਾ ਇੰਟਰਸਟ ਮਿਲਦਾ ਵਾ ਤੇ ਅਗਰ ਤੁਸੀਂ ਦਸ ਹਜ਼ਾਰ ਰੱਖਦੇ ਹੋ ਤਾਂ ਤੁਹਾਨੂੰ ਛੇ ਮਹੀਨੇ ਬਾਅਦ ਦਸ ਹਜ਼ਾਰ ਚਾਰ ਸੌ ਰੁਪਏ ਤੁਹਾਨੂੰ ਮਿਲਦੇ ਨੇ, ਜਿੱਥੇ ਸਿੰਪਲ ਇੰਟਰਸਟ ਲੱਗਦਾ ਵਾ ਤੇ ਕੰਪਾਊਂਡ ਇੰਟਰਸਟ ਲੱਗਦਾ। ਕੰਪਾਊਂਡ ਇੰਟਰਸਟ ਮਤਲਬ ਅਗਰ ਤੁਹਾਨੂੰ ਤੁਹਾਡੇ ਦਸ ਹਜ਼ਾਰ ਤੇ ਚਾਰ ਚਾਰ ਪਰਸੈਂਟ ਦੇ ਹਿਸਾਬ ਨਾਲ ਇੰਟਰਸਟ ਲੱਗਿਆ, ਤੁਹਾਡੇ ਖਾਤੇ ਦੇ ਵਿੱਚ ਦਸ ਹਜ਼ਾਰ ਚਾਰ ਸੌ ਰੁਪਏ ਆਏ। ਅਗਰ ਤੁਸੀਂ ਉਹ ਦਸ ਹਜ਼ਾਰ ਚਾਰ ਸੌ ਜੋ ਤੁਹਾਡੇ ਦਸ ਹਜ਼ਾਰ ਤੇ ਚਾਰ ਪਰਸੈਂਟ ਦੇ ਇੰਟਰਸਟ ਦੇ ਨਾਲ ਛੇ ਮਹੀਨੇ ਬਾਅਦ ਆਇਆ, ਅਗਰ ਤੁਸੀਂ ਉਹ ਦਸ ਹਜ਼ਾਰ ਚਾਰ ਸੌ ਨਹੀਂ ਕਢਾਉਂਦੇ ਤਾਂ ਅਗਲਾ ਇੰਟਰਸਟ ਤੁਹਾਨੂੰ ਦਸ ਹਜ਼ਾਰ ਤੇ ਨਹੀਂ ਪੈਣਾ, ਤੁਹਾਨੂੰ ਦਸ ਹਜ਼ਾਰ ਚਾਰ ਸੌ ਤੇ ਪਊਗਾ। ਮਤਲਬ ਇੰਟਰਸਟ ਉੱਤੇ ਇੰਟਰਸਟ ਪੈ ਰਿਹਾ, ਇਹਨੂੰ ਕਿਹਾ ਜਾਂਦਾ ਵਾ ਕੰਪਾਊਂਡ ਇੰਟਰਸਟ। ਜਿੱਥੇ ਤੁਹਾਡਾ ਸਿੰਪਲ ਇੰਟਰਸਟ ਤੇ ਕੰਪਾਊਂਡ ਇੰਟਰਸਟ ਕੰਮ ਕਰਦਾ ਵਾ, ਉਹ ਹੁੰਦਾ ਵਾ ਤੁਹਾਡਾ Saving Account. ਤੇ Saving Account ਦੇ ਵਿੱਚ ਟ੍ਰਾਂਜੈਕਸ਼ਨ ਲਿਮਿਟਿਡ ਹੁੰਦੀਆਂ। ਇੱਦਾਂ ਨਹੀਂ ਕਿ ਹੁੰਦਾ ਤੁਸੀਂ ਜਿੰਨੀਆਂ ਮਰਜ਼ੀ ਟ੍ਰਾਂਜੈਕਸ਼ਨਾਂ ਕਰ ਸਕਦੇ ਹੋ, ਨਹੀਂ, ਪੈਸੇ ਦਾ ਲੈਣ ਦੇਣ ਲਿਮਿਟਿਡ ਹੁੰਦਾ। ਪੈਸਾ ਵਿਦਡਰੋ ਕਰਨਾ, ਡਿਪੋਜ਼ਿਟ ਕਰਨਾ, ਉਹਦੀ ਇੱਕ ਲਿਮਿਟ ਸੈੱਟ ਕੀਤੀ ਗਈ ਹੁੰਦੀ ਹੈ Saving Account ਦੇ ਵਿੱਚ। ਤੇ ਅਗਰ ਤੁਸੀਂ ਉਹ ਲਿਮਿਟ ਤੋਂ ਬਾਅਦ ਕੋਈ ਵੀ ਟ੍ਰਾਂਜੈਕਸ਼ਨ ਕਰਦੇ ਹੋ ਇੱਕ ਟਾਈਮ ਪੀਰੀਅਡ ਦੇ ਦੌਰਾਨ, ਤਾਂ ਤੁਹਾਨੂੰ ਬੈਂਕ ਇੱਕ ਫੀਸ ਚਾਰਜ ਕਰਦੀ ਹੈ। ਉਹਦੇ ਵਿੱਚ ਕੋਈ ਅਨਲਿਮਟਿਡ ਟ੍ਰਾਂਜੈਕਸ਼ਨਾਂ ਨਹੀਂ ਹੁੰਦੀਆਂ, ਪੈਸੇ ਦਾ ਲੈਣ ਦੇਣ ਫਿਕਸ ਹੁੰਦਾ ਵਾ। ਅਗਰ ਤੁਸੀਂ Saving Account ਦੇ ਵਿੱਚ ਪੈਸਾ ਰੱਖਿਆ ਹੋਇਆ ਵਾ ਤਾਂ ਤੁਸੀਂ ਸਿਰਫ ਪੰਜ ਤੋਂ ਛੇ ਟ੍ਰਾਂਜੈਕਸ਼ਨਾਂ ਕਰ ਸਕਦੇ ਹੋ, ਇਹ ਤੋਂ ਜ਼ਿਆਦਾ ਨਹੀਂ। ਤਾਂ ਅਗਰ ਤੁਸੀਂ ਇੱਕ EMPLOYEE ਹੋ, ਤੁਸੀਂ ਕਿਤੇ ਕੰਮ ਕਰਦੇ ਹੋ, ਤੁਸੀਂ ਇੱਕ ਆਮ ਇਨਸਾਨ ਹੋ, ਤਾਂ ਤੁਸੀਂ Saving Account ਖੁਲ੍ਹਾਉਂਦੇ ਹੋ। ਹੁਣ ਗੱਲ ਆਉਂਦੀ ਹੈ Current Account ਦੀ। Current Account ਕੌਣ ਖੁਲ੍ਹਾਉਂਦਾ ਵਾ? ਅਗਰ ਤੁਸੀਂ ਇੱਕ ਬਿਜ਼ਨਸਮੈਨ ਹੋ, ਤੁਸੀਂ ਕੋਈ ਦੁਕਾਨਦਾਰ ਹੋ, ਤੁਸੀਂ ਕਿਸੇ ਫੈਕਟਰੀ ਦੇ ਮਾਲਕ ਹੋ, ਕਿਸੇ ਕੰਪਨੀ ਦੇ ਓਨਰ ਹੋ, ਤਾਂ ਉੱਥੇ ਤੁਸੀਂ Current Account ਦੇ ਵਿੱਚ ਆਪਣਾ ਪੈਸਾ ਰੱਖਦੇ ਹੋ। Current Account ਉਹ ਅਕਾਊਂਟ ਹੁੰਦਾ ਵਾ ਜਿੱਥੇ ਤੁਸੀਂ ਡੇਲੀ ਟ੍ਰਾਂਜੈਕਸ਼ਨਾਂ ਕਰਦੇ ਹੋ। ਹੁਣ ਇੱਕ ਸ਼ਾਪ ਵਾ, ਉਹ ਸ਼ਾਪ ਤੇ ਡੇਲੀ ਟ੍ਰਾਂਜੈਕਸ਼ਨਾਂ ਹੁੰਦੀਆਂ ਨੇਗੀਆਂ।
ਪੈਸੇ ਦਾ ਲੈਣ ਦੇਣ ਡੇਲੀ ਹੁੰਦਾ ਵਾ, ਤਾਂ ਉਹ ਉੱਥੇ Current Account ਖੁਲਾਉਂਦਾ ਵਾ। ਉੱਥੇ ਉਸ ਸ਼ਾਪ ਦਾ ਮਾਲਕ, ਉਸ ਕੰਪਨੀ ਦਾ ਮਾਲਕ ਆਪਣਾ ਖਾਤਾ Current Account ਦੇ ਵਿੱਚ ਖੁਲਾਉਂਦਾ ਵਾ। Current Account ਉਹ ਅਕਾਊਂਟ ਹੁੰਦਾ ਜਿੱਥੇ ਨਾ ਤਾਂ ਕੋਈ ਇੰਟਰਸਟ ਮਿਲਦਾ ਤੇ ਟ੍ਰਾਂਜੈਕਸ਼ਨਸ ਅਨਲਿਮਿਟਿਡ ਹੁੰਦੀਆਂ ਨੇ। ਟ੍ਰਾਂਜੈਕਸ਼ਨ ਅਨਲਿਮਿਟਿਡ ਕਰਨ ਦੀ ਜਿੱਥੇ ਬੈਂਕ ਕੋਈ ਫੀਸ ਚਾਰਜ ਨਹੀਂ ਕਰਦੀ, ਉੱਥੇ Current Account ਕੰਮ ਕਰਦਾ ਵਾ। ਮੰਨ ਲਓ ਕਿ ਇੱਕ ਸ਼ਿੰਦੇ ਨਾਮ ਦਾ ਇੱਕ ਕੰਪਨੀ ਦਾ ਓਨਰ ਵਾ। ਉਹ ਕੰਪਨੀ ਦਾ ਓਨਰ ਕਿਸੇ ਸਪਲਾਇਰ ਨੂੰ ਆਪਣਾ ਮਾਲ ਵੇਚਦਾ ਵਾ। ਉਹ ਮਾਲ ਉਹ ਚਾਰ ਲੱਖ ਦਾ ਵੇਚਦਾ, ਤਾਂ ਚਾਰ ਲੱਖ ਦੀ ਟ੍ਰਾਂਜੈਕਸ਼ਨ ਉਹਦੇ Current Account ਤੋਂ ਹੁੰਦੀ ਹੈ, ਨਾ ਕਿ ਉਹਦੇ Saving Account ਤੋਂ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਕਿ ਅਗਰ ਅਸੀਂ ਰੋਂਗ ਬੈਂਕ ਅਕਾਊਂਟ ਚੂਜ਼ ਕਰਦੇ ਹਾਂ, ਲੈਟਸ ਸੇ ਕਿ ਤੁਸੀਂ ਕੋਈ ਬਿਜ਼ਨਸਮੈਨ ਹੋ ਤੇ ਤੁਸੀਂ ਆਪਣਾ ਖਾਤਾ Saving Account ਦੇ ਵਿੱਚ ਖੁਲਾਇਆ ਤੇ ਤੁਹਾਨੂੰ ਨਹੀਂ ਪਤਾ ਕਿ which account you should have followed if you are a businessman and you are opening your saving account, ਤਾਂ ਉੱਥੇ ਅਗਰ ਤੁਸੀਂ ਅਨਲਿਮਿਟਿਡ ਟ੍ਰਾਂਜੈਕਸ਼ਨਾਂ ਕਰਦੇ ਹੋ ਤਾਂ ਉੱਥੇ ਬੈਂਕ ਤੁਹਾਨੂੰ ਇੱਕ ਫੀਸ ਚਾਰਜ ਕਰਦੀ ਹੈ ਤੇ ਤੁਹਾਨੂੰ ਪਤਾ ਵੀ ਨਹੀਂ ਚੱਲਦਾ ਕਿ ਉਹ ਫੀਸ ਚਾਰਜ ਕਿਉਂ ਕੀਤੀ। ਸਿਰਫ ਤੁਹਾਡੀ ਇਹ ਗਲਤੀ ਕਰਕੇ ਕਿ ਤੁਸੀਂ Current Account ਖੁਲਾਉਣਾ ਸੀ ਐਜ਼ ਅ ਬਿਜ਼ਨਸਮੈਨ, ਪਰ ਤੁਸੀਂ Saving Account ਖੁਲਾ ਲਿਆ, ਇਸ ਕਰਕੇ ਬੈਂਕ ਤੁਹਾਡੀਆਂ ਟ੍ਰਾਂਜੈਕਸ਼ਨਾਂ ਤੇ ਇੱਕ ਫੀਸ ਚਾਰਜ ਕਰਦੀ ਹੈ। ਸੋ ਬੀਇੰਗ ਅ ਬਿਜ਼ਨਸਮੈਨ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ which account you should open. Being a businessman ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀਆਂ ਡੇਲੀ ਟ੍ਰਾਂਜੈਕਸ਼ਨਾਂ ਹੋਣੀਆਂ ਨੇ ਤੇ ਉਸ ਟ੍ਰਾਂਜੈਕਸ਼ਨ ਲਈ ਮੈਨੂੰ ਕਿਹੜਾ ਅਕਾਊਂਟ ਖੁਲਾਉਣਾ ਚਾਹੀਦਾ, ਤਾਂ ਕਿ ਮੈਨੂੰ ਕੋਈ ਬੈਂਕ ਦੇ ਅਨਨੈਸੈਸਰੀ ਐਕਸਪੈਂਸ ਨਾ ਪੇ ਕਰਨੇ ਪੈਣ, ਬੈਂਕ ਦੀ ਕੋਈ ਵੀ ਮੈਨੂੰ ਚਾਰਜਿਸ ਨਾ ਪੇ ਕਰਨੇ ਪੈਣ। ਅਗਰ ਇੱਕ ਬਿਜ਼ਨਸਮੈਨ ਰੋਂਗ ਅਕਾਊਂਟ ਦੇ ਵਿੱਚ ਆਪਣਾ ਖਾਤਾ ਖੁਲਾਉਂਦਾ ਵਾ, ਰੋਂਗ ਅਕਾਊਂਟ ਦੇ ਵਿੱਚ ਆਪਣਾ ਬੈਂਕ ਖਾਤਾ ਖੁਲਾਉਂਦਾ ਵਾ, ਉਹਦਾ ਸਭ ਤੋਂ ਵੱਡਾ ਨੁਕਸਾਨ ਕੀ ਹੁੰਦਾ? ਫੋਰ ਐਗਜ਼ਾਮਪਲ ਕਿ ਇੱਕ ਮਨਜੋਤ ਨਾਮ ਦਾ ਕਿਸੇ ਫੈਕਟਰੀ ਦਾ ਮਾਲਕ ਵਾ, ਮਨਜੋਤ ਉਸ ਫੈਕਟਰੀ ਦਾ ਮਾਲਕ ਵਾ ਤੇ ਉਹ ਆਪਣਾ ਖਾਤਾ Current Account ਦੇ ਵਿੱਚ ਨਾ ਖੁਲਾ ਕੇ ਉਹ Saving Account ਦੇ ਵਿੱਚ ਆਪਣਾ ਖਾਤਾ ਖੁਲਾਉਂਦਾ ਵਾ। ਇੱਕ ਬਿਜ਼ਨਸਮੈਨ ਨੇ ਨਾ ਡੈਪਰੀਸ਼ੀਏਸ਼ਨ ਕਲੇਮ ਕਰਨੀ ਹੁੰਦੀ ਹੈ। ਵੈਸੇ ਮੈਂ ਡੈਪਰੀਸ਼ੀਏਸ਼ਨ ਦਾ ਇੱਕ ਸ਼ਾਰਟ ਵੀ ਪਾਇਆ ਵਾ। ਡੈਪਰੀਸ਼ੀਏਸ਼ਨ ਹੁੰਦਾ ਵਾ ਕਿ ਕਿਸੇ ਚੀਜ਼ ਦੀ ਵੈਲਿਊ ਘਟਣੀ, ਸਮੇਂ ਦੇ ਨਾਲ ਕਿਸੇ ਚੀਜ਼ ਦੀ ਵੈਲਿਊ ਘਟਣੀ। ਮਨਜੋਤ ਨੇ ਇੱਕ ਲੱਖ ਦੀ ਮਸ਼ੀਨਰੀ ਲੈਤੀ ਸੀ ਤੇ ਉਸ ਦੀ ਵੈਲਿਊ ਇੱਕ ਸਾਲ ਬਾਅਦ ਅੱਸੀ ਹਜ਼ਾਰ ਰਹਿ ਗਈ ਤੇ ਵੀਹ ਹਜ਼ਾਰ ਉਹਦੀ ਵੈਲਿਊ ਘਟ ਗਈ। ਤੇ ਹੁਣ ਮਨਜੋਤ ਐਜ਼ ਅ ਬਿਜ਼ਨਸਮੈਨ, ਉਹਦੇ ਕੋਲ ਲੀਗਲ ਅਥਾਰਟੀ ਹੁੰਦੀ ਆ, ਲੀਗਲ ਰਾਈਟ ਹੁੰਦਾ ਵਾ ਕਿ ਉਹ ਉਸ ਨੂੰ ਐਕਸਪੈਂਸ ਕਲੇਮ ਕਰ ਸਕਦਾ ਕਿ ਮੈਂ ਇੱਕ ਸਾਲ ਪਹਿਲਾਂ ਇੱਕ ਲੱਖ ਦੀ ਮਸ਼ੀਨਰੀ ਲੈਤੀ ਸੀ, ਮੈਂ ਮਸ਼ੀਨਰੀ ਬਾਏ ਕੀਤੀ ਸੀ ਤੇ ਉਹਦੀ ਇੱਕ ਸਾਲ ਬਾਅਦ ਵੈਲਿਊ ਰਹਿ ਗਈ ਅੱਸੀ ਹਜ਼ਾਰ ਦੀ ਤੇ ਜੋ ਵੀਹ ਹਜ਼ਾਰ ਹੋਇਆ ਉਹ ਵੀਹ ਹਜ਼ਾਰ ਮੇਰੇ ਕੰਪਨੀ ਦਾ ਲਾਸ ਹੋਇਆ। ਤੇ ਜਦੋਂ ਉਹਦੀ ਕੰਪਨੀ ਪ੍ਰੋਫਿਟ ਕਮਾਉਂਦੀ ਆ ਤਾਂ ਉਹ ਵੀਹ ਹਜ਼ਾਰ ਨੂੰ ਲਾਸ ਦੇ ਵਿੱਚ ਲਿਖਦਾ ਕਿ ਇੰਨਾ ਮੇਰਾ ਲਾਸ ਹੋਇਆ ਤੇ ਉਹ ਲਾਸ ਕੱਟ ਕੇ ਜੋ ਬਚਿਆ ਉਸ ਤੇ ਟੈਕਸ ਲੱਗਦਾ ਵਾ, ਤੇ ਉਹ ਇੱਕ ਲੱਖ ਤੇ ਟੈਕਸ ਨਹੀਂ ਲੱਗਣਾ, ਉਹ ਅੱਸੀ ਹਜ਼ਾਰ ਤੇ ਟੈਕਸ ਲੱਗਣਾ ਵਾ। ਮਤਲਬ ਇੱਕ EMPLOYEE ਨੂੰ ਅਗਰ ਦਸ ਹਜ਼ਾਰ ਦੀ ਸੈਲਰੀ ਮਿਲਦੀ ਆ, ਉਹਦਾ ਟੈਕਸ ਜਿਹੜਾ ਕੱਟ ਕੇ ਆਉਂਦਾ ਵਾ ਉਹ ਪੂਰੇ ਦੀ ਪੂਰੀ ਸੈਲਰੀ ਤੇ ਕੱਟ ਕੇ ਆਉਂਦਾ, ਪੂਰੇ ਦੇ ਪੂਰੇ ਦਸ ਹਜ਼ਾਰ ਤੇ ਕੱਟ ਕੇ ਆਉਂਦਾ। ਪਰ ਇੱਕ ਬਿਜ਼ਨਸਮੈਨ ਦੇ ਲਈ ਇਦਾਂ ਨਹੀਂ ਹੁੰਦਾ। ਇੱਕ ਬਿਜ਼ਨਸਮੈਨ ਦੀ ਜਿੰਨੀ ਸੈਲਰੀ ਬਣੀ, ਇੱਕ ਬਿਜ਼ਨਸਮੈਨ ਦੀ ਜਿੰਨੀ ਇਨਕਮ ਬਣੀ, ਜਿੰਨਾ ਪੈਸਾ ਆਇਆ, ਉਹਦੇ ਵਿੱਚੋਂ ਪਹਿਲਾਂ ਖਰਚੇ ਕੱਟੇ ਜਾਂਦੇ ਆ, ਤੇ ਜਿਹੜਾ ਉਹ ਵੀਹ ਹਜ਼ਾਰ ਜੋ ਉਸ ਦਾ ਲਾਸ ਹੋਇਆ, ਜੋ ਵੀਹ ਹਜ਼ਾਰ ਉਸ ਮਸ਼ੀਨਰੀ ਦੀ ਵੈਲਿਊ ਘਟੀ, ਉਹ ਵੀਹ ਹਜ਼ਾਰ ਵੀ ਉਸ ਦੇ ਪ੍ਰੋਫਿਟ ਚੋਂ ਕੱਟਿਆ ਜਾਂਦਾ ਵਾ, ਤੇ ਫਿਰ ਜਿੰਨਾ ਬਚਿਆ ਟੈਕਸ ਉਹ ਤੇ ਲੱਗਦਾ। ਬਿਜ਼ਨਸਮੈਨ ਘੱਟ ਟੈਕਸ ਪੇ ਕਰਦਾ। ਤੇ ਜਦੋਂ ਡੈਪਰੀਸ਼ੀਏਸ਼ਨ ਕਲੇਮ ਕਰਨ ਦੀ ਵਾਰੀ ਆਉਂਦੀ ਆ ਤੇ ਉਹਨੇ Saving Account ਖੁਲਾਇਆ ਹੋਇਆ, ਤਾਂ ਉਹ ਕਦੇ ਵੀ ਡੈਪਰੀਸ਼ੀਏਸ਼ਨ ਕਲੇਮ ਹੀ ਨਹੀਂ ਕਰ ਸਕਦਾ। ਸੋ ਇਸ ਤਰੀਕੇ ਨਾਲ ਅਗਰ ਬੀਇੰਗ ਅ ਬਿਜ਼ਨਸਮੈਨ, ਅਗਰ ਕੋਈ ਬਿਜ਼ਨਸਮੈਨ ਗਲਤ ਅਕਾਊਂਟ ਖੁਲਾਉਂਦਾ ਵਾ ਤਾਂ ਉਹਨੂੰ ਬਹੁਤ ਵੱਡਾ ਲਾਸ ਹੁੰਦਾ। ਤੇ ਨਿੱਕੀ ਜਿਹੀ ਗੱਲ ਕਰਕੇ ਬਿਜ਼ਨਸ ਫੇਲ ਹੁੰਦੇ ਵੇਖਿਆ, ਬਿਜ਼ਨਸ ਡਾਊਨ ਚਲੇ ਜਾਂਦਾ, ਉਹਦਾ ਰੈਵਨਿਊ ਕੰਪੈਰੀਟਿਵਲੀ ਡਾਊਨ ਚਲੇ ਜਾਂਦਾ ਤੇ ਸਾਨੂੰ ਪਤਾ ਵੀ ਨਹੀਂ ਚੱਲਦਾ ਕਿ ਸਾਡਾ ਬਿਜ਼ਨਸ ਗਰੋ ਕਿਉਂ ਨਹੀਂ ਕਰ ਰਿਹਾ, ਸਾਡੇ ਬਿਜ਼ਨਸ ਦਾ ਪੈਸਾ ਕਿੱਥੇ ਜਾ ਰਿਹਾ ਵਾ। ਸੋ ਇੱਕ ਸਹੀ ਅਕਾਊਂਟ ਖੁਲਾਉਣਾ ਕੰਟਰੀਬਿਊਟ ਕਰਦਾ ਵਾ ਤੁਹਾਡੇ ਬਿਜ਼ਨਸ ਦੀ ਗਰੋਥ ਦੇ ਵਿੱਚ, ਕੰਟਰੀਬਿਊਟ ਕਰਦਾ ਤੁਹਾਡੇ ਕੈਸ਼ ਫਲੋ ਦੇ ਵਿੱਚ ਕਿ ਤੁਹਾਡਾ ਪੈਸਾ ਬਿਜ਼ਨਸ ਦਾ ਜਾ ਕਿੱਥੇ ਰਿਹਾ, ਬਿਜ਼ਨਸ ਦਾ ਪੈਸਾ ਕਿੱਥੇ ਜਾ ਰਿਹਾ, ਬਿਜ਼ਨਸ ਦਾ ਕੈਸ਼ ਫਲੋ ਕਿੱਧਰ ਨੂੰ ਜਾ ਰਿਹਾ ਵਾ। ਤਾਂ ਇਹ ਕੈਸ਼ ਫਲੋ ਨੂੰ ਟਰੈਕ ਕਰਨ ਦਾ ਇੱਕ ਬਹੁਤ ਵਧੀਆ ਤਰੀਕਾ ਰਹਿੰਦਾ ਵਾ। So if you like this video, hit on the like button and subscribe to my channel. Thank you.